ਹਾਂਜੀ, ਮੈਡੀਕਲ ਨਸ਼ਿਆਂ ਤੋਂ ਔਰ ਚਿੱਟੇ ਵਗੈਰਾ ਤੋਂ ਬਚ ਜੋ। ਬਾਕੀ ਨਸ਼ੇ ਨੂੰ ਪਤਾ ਵੀ, ਚਲੋ ਮੈਂ ਨਸ਼ੇ ਨਹੀਂ ਕਹਿੰਦਾ, ਨਸ਼ਾ ਤਾਂ ਮਾੜਾ ਹੀ ਆ, ਕੋਈ ਵੀ ਨਸ਼ਾ, ਪਰ ਸਰੂਰੀ ਜਿਹਾ ਹੁੰਦਾ, ਜਿਵੇਂ ਅੱਜ ਮੈਂ ਸਰੂਰ ਜਿਹੇ 'ਚ ਆਂ, ਪਤਾ ਨਹੀਂ ਕਿਉਂ। ਤੇ ਇੱਕ ਮੇਰਾ ਗਾਣਾ ਸੀ ਯਾਰ, ਮੈਨੂੰ ਵੈਸੇ ਕਈ ਬੰਦਿਆਂ ਨੇ ਕਿਹਾ ਵੀ ਅਮਲੀ ਨਾ ਕਹਿ, ਪਰ ਹੁਣ ਕਹੀਏ ਕੀ, ਅਮਲੀ ਤਾਂ ਕੋਈ ਵੀ ਆ, ਚਾਹੇ ਰੋਟੀ ਦਾ ਅਮਲਾ, ਅਮਲ ਤਾਂ ਅਮਲ ਏ ਆ। ਉਹ ਗਾਣੇ ਦੇ ਬੋਲ ਸੀ, ਕਹਿੰਦਾ, ਔਰਤ ਕਹਿੰਦੀ ਆ, ਕਹਿੰਦੀ, ਤੜਕੇ ਕਾਰਡ ਭੁੱਕੀ ਦਾ ਲਾ ਕੇ ਵੇ ਤੂੰ ਰੱਖਦਾ ਅੱਖ ਚੜ੍ਹਾ ਕੇ, ਤੜਕੇ ਕਾਰਡ ਭੁੱਕੀ ਦਾ ਲਾ ਕੇ ਵੇ ਤੂੰ ਰੱਖਦਾ ਅੱਖ ਚੜ੍ਹਾ ਕੇ, ਤੇਰੀ ਕੋਈ ਸਮਝ ਨਹੀਂ ਆਉਂਦੀ ਰਹਿੰਦੀ ਕਿੱਥੇ ਤਿਆਰੀ ਆ, ਜਿੰਨੇ ਪਿੰਡ ਦੇ ਅਮਲੀ ਵੇ ਤੇਰੀ ਸਭ ਨਾਲ ਯਾਰੀ ਆ, ਜਿੰਨੇ ਪਿੰਡ ਦੇ ਅਮਲੀ ਵੇ ਤੇਰੀ ਸਭ ਨਾਲ ਯਾਰੀ ਆ। ਕਹਿੰਦਾ, ਨੀ ਕਿਉਂ ਮੰਦਾ ਚੰਗਾ ਬੋਲੇ, ਐਵੇਂ ਭੇਦ ਵੈਰ ਨੇ ਖੋਲ੍ਹੇ, ਨੀ ਕਿਉਂ ਮੰਦਾ ਚੰਗਾ ਬੋਲੇ, ਐਵੇਂ ਭੇਦ ਵੈਰ ਨੇ ਖੋਲ੍ਹੇ, ਇੱਧਰ ਉੱਧਰ ਰਹਿ ਕੇ ਨੀ ਲੰਘ ਜਾਂਦਾ ਵਕਤ ਕੁੜੇ, ਆਹ ਨਸ਼ਾ ਪੱਤਾ ਜੋ ਖਾਂਦੇ ਹੁੰਦੇ ਰੱਬ ਦੇ ਭਗਤ ਕੁੜੇ, ਆਹ ਮਾਲ ਪੱਤਾ ਜੋ ਛਕਦੇ ਹੁੰਦੇ ਰੱਬ ਦੇ ਭਗਤ ਕੁੜੇ। ਇਹ ਗੱਲ ਇਹ ਆ ਵੀ ਜਿਹੜੇ ਮਤਲਬ ਜੇ ਅਖਬਾਰ ਪੜ੍ਹਨ ਲੱਗ ਜਾਂਦੇ ਨੇ ਮਾਂ ਦੇ ਪੁੱਤ ਕਾਰਡ ਭੁੱਕੀ ਦਾ ਖਾ ਕੇ, ਜਿੱਥੇ ਨਾ ਲਿਖਿਆ ਹੁੰਦਾ ਰੋਜ਼ਾਨਾ, ਉੱਥੋਂ ਤੇ ਲੈ ਕੇ ਆ ਪਿੱਛੇ ਐਨ ਐਂਡ ਤੇ ਆ ਕੇ ਖੜ੍ਹਦੇ ਨੇ। ਜੇ ਕੋਈ ਨਾਟਕ ਦੇਖਣ ਲੱਗ ਜਾਂਦੇ ਨੇ, ਸੀਰੀਅਲ, ਫਿਲਮ, ਬਸ ਫਿਰ ਮੁਕਾ ਕੇ ਹੀ ਹਟਦੇ ਨੇ। ਜੇ ਕੱਪੜੇ ਧੋਣ ਲੱਗ ਜਾਣ, ਰੀਝਾਂ ਲਾਉਂਦੇ ਨੇ, ਨਾਈ ਦੇ ਬਹਿਣ, ਕਹਿੰਦੇ ਨੇ, ਆਹ ਮਾੜਾ ਜਿਹਾ ਰਹਿ ਗਿਆ ਇੱਥੋਂ ਵਾਲ ਜਿਹਾ, ਆਹ ਵੀ ਚੱਕ ਦੇ। ਯਾਨੀ ਕਿ ਮਾਲ ਪੱਤਾ ਖਾ ਕੇ ਇੰਨੇ ਸਰੂਰ 'ਚ ਹੋ ਜਾਂਦੇ ਨੇ ਕਈ ਬੰਦੇ ਜਿਹੜੇ ਖਾਂਦੇ ਪੀਂਦੇ ਰਹੇ ਨੇ ਜਾਂ ਖਾਂਦੇ ਪੀਂਦੇ ਹੋਣਗੇ। ਯਾਨੀ ਕਿ ਨਸ਼ਾ ਤਾਂ ਚਲੋ ਮਾੜਾ, ਇਹ ਨਾ ਕਹਿ ਦਿਓ ਵੀ ਮੈਂ ਨਸ਼ੇ ਦੀ ਗੱਲ ਕਰੀ ਆ, ਵੀ ਹੋਰ ਨਾ ਕਾਰਵਾਈ ਪਾ ਦਿਓ ਮੇਰੇ ਤੇ। ਤੇ ਹਾਸਾ ਮਜ਼ਾਕ ਕਰਦਾ, ਕਿਉਂਕਿ ਕਲਾਕਾਰ ਹੁੰਦਾ ਜਿਹੜਾ, ਰਾਈਟਰ ਹੁੰਦਾ, ਉਹ ਹਰ ਇੱਕ ਦੀਆਂ ਭਾਵਨਾਵਾਂ ਸਮਝਦਾ। ਜਿਵੇਂ ਹੁਣ ਆਹ ਨਸ਼ੇ, ਆਪਣੇ, ਸੌਰੀ, ਡੋਡਿਆਂ ਦੀ ਖੇਤੀ ਦੀ ਮੰਗ ਚੱਲਦੀ ਆ, ਜਾਂ ਹੋਰ ਕਈ ਵਿਦਵਾਨ ਕਹਿੰਦੇ ਹੁੰਦੇ ਨੇ ਵੀ ਜਿਹੜਾ ਆਹ ਭੁੱਕੀ ਦਾ ਨਸ਼ਾ ਇਹ ਬਹੁਤ ਸਰੂਰੀ ਨਸ਼ਾ, ਇਹ ਕੁਦਰਤੀ ਨਸ਼ੇ ਨੇ, ਜੇ ਵੋ।